ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਿਆਕਰਨ ਦੀ ਇਕਾਈ ਨਾਂਵ ਬਾਰੇ ਪੜਾਂਗੇ। ਜਿਹੜੇ ਸ਼ਬਦ ਕਿਸੇ ਵਿਅਕਤੀ, ਜੀਵ, ਵਸਤੂ, ਸਥਾਨ, ਭਾਵ ਆਦਿ ਦਾ ਬੋਧ ਕਰਵਾਉਣ ਨਾਂਵ ਅਖਵਾਉਂਦੇ ਹਨ। ਆਪਾਂ ਨੂੰ ਪਤਾ ਹੈ ਕਿਸੇ ਵਿਅਕਤੀ ਦਾ ਨਾਮ ਵੀ ਹੋ ਸਕਦਾ, ਕਿਸੇ ਜੀਵ ਦਾ ਨਾਮ ਵੀ ਹੋ ਸਕਦਾ, ਵਸਤੂ ਜਾਂ ਸਥਾਨ, ਭਾਵ ਮਤਲਬ ਫੀਲਿੰਗਜ਼, ਆਪਣੇ ਮਨ ਦੀਆਂ ਭਾਵਨਾਵਾਂ, ਉਹਨਾਂ ਦਾ ਨਾਮ ਵੀ ਹੋ ਸਕਦਾ ਹੈਗਾ, ਤਾਂ ਉਹਨਾਂ ਨੂੰ ਨਾਂਵ ਆਖਦੇ ਹਨ। ਨਾਂਵ ਪੰਜ ਪ੍ਰਕਾਰ ਦੇ ਹੁੰਦੇ ਹਨ: ਆਮ ਨਾਂਵ ਜਾਂ ਜਾਤੀਵਾਚਕ ਨਾਂਵ। ਕਿਸੇ ਵਸਤੂ, ਜੀਵ, ਸਥਾਨ ਆਦਿ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਕਿਹਾ ਜਾਂਦਾ ਹੈ, ਜਿਵੇਂ ਮੁੰਡਾ, ਹਿਰਨ ਆਦਿ। ਜਿਵੇਂ ਕਿਸੇ ਵੀ ਵਿਅਕਤੀ ਦਾ ਕੋਈ ਨਾਮ ਹੁੰਦਾ, ਜਿਵੇਂ ਗੁਰਜਿੰਦਰ, ਹਰਜਿੰਦਰ, ਪਰ ਜਦੋਂ ਆਪਾਂ ਸਾਰੀ ਸ਼੍ਰੇਣੀ ਲਈ ਗੱਲ ਕਰਦੇ ਹਾਂ ਵੀ ਲੜਕਾ ਜਾਂ ਮੁੰਡਾ, ਤਾਂ ਉਹ ਕੀ ਆ? ਉਸਦਾ ਜਾਤੀਵਾਚਕ ਨਾਮ। ਜਿਵੇਂ ਕੋਈ ਕੁੱਤਾ ਹੈ ਜਾਂ ਹਿਰਨ ਆ, ਮਤਲਬ ਸਾਰੀ ਸ਼੍ਰੇਣੀ ਦਾ ਨਾਮ ਕੁੱਤਾ ਹੋ ਗਿਆ, ਬਟ ਜੇ ਆਪਾਂ ਉਸ ਦਾ ਨਾਮ ਕੋਈ ਖਾਸ ਰੱਖਾਂਗੇ ਤਾਂ ਉਹ ਉਸ ਦਾ ਖਾਸ ਨਾਮ, ਜਿਵੇਂ ਡੱਬੂ ਹੋ ਗਿਆ, ਉਹ ਉਸ ਦਾ ਖਾਸ ਨਾਮ ਹੋ ਗਿਆ। ਪਰ ਮਤਲਬ ਉਹਦੀ ਪੂਰੀ ਜਾਤੀ ਲਈ ਜੋ ਵਰਤਿਆ ਜਾਂਦਾ ਹੈ, ਉਹ ਕੀ ਆ? ਆਮ ਨਾਮ। ਸੈਕਿੰਡ, ਖਾਸ ਨਾਮ ਜਾਂ ਨਿਜਵਾਚਕ ਨਾਮ। ਕਿਸੇ ਖਾਸ ਵਿਅਕਤੀ, ਵਸਤੂ, ਸਥਾਨ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਖਾਸ ਨਾਮ ਜਾਂ ਨਿਜਵਾਚਕ ਨਾਮ ਆਖਦੇ ਹਨ, ਜਿਵੇਂ ਲਾਲਾ ਲਾਜਪਤ ਰਾਏ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹੁਣ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਵੇਂ ਕਿਸੇ ਵਿਅਕਤੀ ਦਾ ਕੋਈ ਖਾਸ ਨਾਮ ਆ ਜਾਂ ਸ਼੍ਰੀ ਗੁਰੂ ਨਾ ਗੋਬਿੰਦ ਸਿੰਘ ਜੀ ਹੈਗਾ, ਜਾਂ ਕੋਈ ਕਿਸੇ ਸਥਾਨ ਦਾ ਨਾਮ ਆ, ਜਿਵੇਂ ਕੁਤਬ ਮੀਨਾਰ ਹੋ ਗਿਆ, ਤਾਂ ਇਹ ਕੀ ਆ? ਨਿਜਵਾਚਕ ਨਾਮ। ਤੀਜਾ, ਵਸਤੂਵਾਚਕ ਨਾਮ। ਤੋਲੀਆਂ, ਮਿਣੀਆਂ ਜਾਂ ਮਾਪੀਆਂ ਜਾ ਸਕਣ ਵਾਲੀਆਂ ਵਸਤੂਆਂ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਵਸਤੂਵਾਚਕ ਨਾਮ ਆਖਦੇ ਹਨ, ਜਿਵੇਂ ਕਣਕ, ਦੁੱਧ ਆਦਿ। ਕੋਈ ਵੀ ਚੀਜ਼ ਜੋ ਵਸਤੂ ਦੁੱਧ, ਘਿਓ, ਖੰਡ, ਸ਼ੱਕਰ ਤੋਲੀ ਜਾ ਸਕਦੀ ਹੋਵੇ ਜਾਂ ਮਿਣੀ ਜਾ ਸਕਦੀ ਹੋਵੇ, ਉਹ ਕੀ ਹੁੰਦੇ ਆ? ਵਸਤੂਵਾਚਕ ਨਾਮ। ਚੌਥਾ ਹੋ ਗਿਆ ਇਕੱਠਵਾਚਕ ਨਾਮ। ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾ ਸਕਣ ਵਾਲੀਆਂ ਵਸਤੂਆਂ ਦੇ ਸਮੂਹ ਨੂੰ ਇਕੱਠਵਾਚਕ ਨਾਮ ਆਖਦੇ ਹਨ, ਜਿਵੇਂ ਭੀੜ, ਟੀਮ, ਝੁੰਡ, ਜਮਾਤ। ਜਿੱਥੇ ਕਾਫੀ ਸਾਰੇ ਵਿਅਕਤੀਆਂ ਦਾ ਇਕੱਠ ਹੋਵੇ ਜਾਂ ਜਾਨਵਰਾਂ ਦਾ ਇਕੱਠ ਹੋਵੇ, ਜਿਵੇਂ ਝੁੰਡ ਹੋ ਗਿਆ, ਉਹ ਜਾਨਵਰਾਂ ਦਾ ਇਕੱਠ ਹੋ ਗਿਆ, ਤਾਂ ਇਹ ਕੀ ਹੁੰਦਾ ਹੈਗਾ? ਇਕੱਠਵਾਚਕ ਨਾਮ। ਭਾਵਵਾਚਕ ਨਾਮ। ਜੋ ਚੀਜ਼ਾਂ ਕੇਵਲ ਮਹਿਸੂਸ ਕੀਤੀਆਂ ਜਾ ਸਕਣ ਪਰ ਵੇਖੀਆਂ ਜਾਂ ਛੂਹੀਆਂ ਨਾ ਜਾ ਸਕਣ, ਉਸ ਨੂੰ ਭਾਵਵਾਚਕ ਨਾਮ ਆਖਦੇ ਹਨ, ਜਿਵੇਂ ਗੁੱਸਾ, ਗਰਮੀ, ਇਮਾਨਦਾਰ, ਬੇਈਮਾਨ ਆਦਿ। ਇਹ ਸਾਰੇ ਕੀ ਆ? ਭਾਵਵਾਚਕ ਨਾਮ। ਇਹ ਕੀ ਆ? ਆਪਣੇ ਮਨ ਦੀਆਂ ਭਾਵਨਾਵਾਂ ਹੁੰਦੀਆਂ ਵੀ ਜਿਵੇਂ ਮੈਨੂੰ ਗਰਮੀ ਆ ਰਹੀ ਆ, ਸਰਦੀ ਲੱਗ ਰਹੀ ਆ, ਜਾਂ ਉਹ ਇਮਾਨਦਾਰ ਆ, ਉਹ ਬੇਈਮਾਨ ਆ, ਤਾਂ ਇਹ ਆਪਣੇ ਮਨ ਦੀਆਂ ਫੀਲਿੰਗਸ ਆ, ਭਾਵਨਾਵਾਂ ਹੈ, ਤਾਂ ਇਹ ਭਾਵਨਾਵਾਂ ਨੂੰ ਜੋ ਵਿਅਕਤ ਵਿਅਕਤ ਕਰਦਾ ਹੈਗਾ ਨਾਮ, ਉਸ ਨੂੰ ਭਾਵਵਾਚਕ ਨਾਮ ਆਖਦੇ ਹਨ। Thank you.